ਪਾਣੀ ਦੀ ਅਹਿਮੀਅਤ ਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚੋਂ ਝੁਠਲਾਇਆ ਨਹੀਂ ਜਾ ਸਕਦਾ। ਪਾਣੀ ਦੀ ਅਹਿਮੀਅਤ ਕਦੇ ਵੀ ਘੱਟ ਨਹੀਂ ਹੋ ਸਕਦੀ। ਪਵਿੱਤਰ ਗੁਰਬਾਣੀ ਦਾ ਵੀ ਫਰਮਾਨ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਸੋ ਪਾਣੀ ਸਾਡੇ ਜੀਵਨ ਦਾ ਆਧਾਰ ਹੈ, ਪਾਣੀ ਸਾਨੂੰ ਜੀਵਨ ਬਖਸ਼ਦਾ ਹੈ, ਪਾਣੀ ਦੇ ਨਾਲ ਸਾਡੀ ਬਨਸਪਤੀ ਹਰੀ ਭਰੀ ਹੈ। ਸੋ ਪਾਣੀ ਨੂੰ ਬਚਾਉਣ ਦਾ ਬੜਾ ਵੱਡਾ ਉੱਦਮ ਕਰਨ ਦੀ ਲੋੜ ਹੈ, ਕਿਉਂਕਿ ਪਾਣੀ ਹਮੇਸ਼ਾ ਹੀ ਸਾਡੀ ਜ਼ਿੰਦਗੀ ਦਾ ਆਧਾਰ ਬਣਿਆ ਰਹੇਗਾ। ਜੇ ਪਾਣੀ ਨਾ ਰਿਹਾ ਤਾਂ ਸਾਡੀ ਜ਼ਿੰਦਗੀ ਨਹੀਂ ਰਹੇਗੀ। ਸੋ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਪਾਣੀ ਨੂੰ ਸਾਂਭਣ ਦਾ ਔਰ ਪਾਣੀ ਨੂੰ ਜਿਹੜਾ ਧਰਤੀ ਦੇ ਵਿੱਚੋਂ ਕੱਢਣ ਦਾ ਸਰੋਤ ਸੀ, ਉਹ ਹਲਟ ਹੁੰਦੇ ਸੀ। ਔਰ ਹਲਟ ਤੇ ਖੂਹ, ਇਹ ਸਾਡਾ ਸੱਭਿਆਚਾਰਕ ਇੱਕ ਚਿੰਨ੍ਹ ਹੈ, ਕਿਉਂਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਹਲਟਾਂ ਦਾ ਔਰ ਖੂਹਾਂ ਦਾ ਜਿਹੜਾ ਜ਼ਿਕਰ ਆਉਂਦਾ, ਖੂਹਾਂ ਦੀਆਂ ਖੜਖੜ ਕਰਦੀਆਂ ਜਿਹੜੀਆਂ ਟਿੰਡਾਂ ਵਾ, ਉਹਨਾਂ ਨੂੰ ਹਮੇਸ਼ਾ ਹੀ ਅੱਜ ਵੀ ਪੰਜਾਬੀ ਆਪਣੇ ਕੰਨਾਂ ਵਿੱਚ ਮਹਿਸੂਸ ਕਰਦੇ ਨੇ। ਭਾਵੇਂ ਟਿਊਬਵੈੱਲਾਂ ਨੇ ਉਹਨਾਂ ਦੀ ਥਾਂ ਲੈ ਲਈ ਆ, ਪਰ ਫਿਰ ਵੀ ਪੰਜਾਬੀ ਖੂਹਾਂ ਦੀਆਂ ਜਿਹੜੀ ਅਹਿਮੀਅਤ ਹੈ, ਉਹਨੂੰ ਕਦੇ ਵੀ ਅੱਖੋਂ ਪਰੋਖੇ ਕਰਕੇ ਨਹੀਂ ਦੇਖਿਆ ਜਾ ਸਕਦਾ। ਸੋ ਜਿਵੇਂ ਸਾਡੀਆਂ ਬਾਤਾਂ ਬੁਝਾਰਤਾਂ ਵਿੱਚ ਵੀ ਜਿਵੇਂ ਕਹਿੰਦੇ ਨੇ ਕਿ ਆਰ ਢਾਂਗਾ ਪਾਰ ਢਾਂਗਾ ਵਿੱਚ ਟਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ। ਸੋ ਏਦਾਂ ਦੀਆਂ ਜਿਹੜੀਆਂ ਮੁਹਾਵਰੇ ਔਰ ਬਾਤਾਂ ਨੇ, ਸਾਡੀਆਂ ਬੁਝਾਰਤਾਂ ਨੇ, ਉਹਨਾਂ ਦੇ ਵਿੱਚ ਵੀ ਖੂਹਾਂ ਦਾ ਜ਼ਿਕਰ ਆਉਂਦਾ। ਔਰ ਖੂਹਾਂ ਦਾ ਜ਼ਿਕਰ ਸਾਡੇ ਕਿੱਸਿਆਂ ਦੇ ਵਿੱਚ ਬੜਾ ਆਉਂਦਾ, ਕਿਉਂਕਿ ਖੂਹਾਂ ਦਾ ਜਿਹੜਾ ਸਿੰਬਲ ਹੈ, ਉਹਨੂੰ ਵਰਤ ਕੇ ਸਾਡੇ ਪੰਜਾਬੀ ਕਿੱਸਾਕਾਰਾਂ ਨੇ ਬਹੁਤ ਸਾਰੇ ਕਿੱਸਿਆਂ ਦੇ ਵਿੱਚ ਉਸ ਲੋਕ ਰੂੜ੍ਹੀ ਨੂੰ ਵੀ ਪ੍ਰਚਲਿਤ ਕੀਤਾ ਜਿਹੜੀ ਖੂਹਾਂ ਦੇ ਨਾਲ ਜੁੜੀ ਹੋਈ ਆ। ਖੂਹਾਂ ਨੇ ਹਰਿਆਵਲ ਪੈਦਾ ਕੀਤੀ, ਹਲਟਾਂ ਨੇ ਹਰਿਆਵਲ ਪੈਦਾ ਕੀਤੀ।
ਤੇ ਹੁਣ ਜਦੋਂ ਸਾਡੇ ਕੋਲ ਪਾਣੀ ਦੇ ਸਰੋਤ ਜਿਹੜੇ ਆ ਉਹ ਇਲੈਕਟ੍ਰੋਨਿਕ ਹੋ ਗਏ ਨੇ, ਉਹਦੇ ਨਾਲ ਦੀ ਨਾਲ ਜਿਹੜਾ ਪਾਣੀ ਆ ਉਹ ਗੰਧਲਾ ਹੁੰਦਾ ਜਾ ਰਿਹਾ, ਦਰਿਆ ਸੁੱਕਦੇ ਜਾ ਰਹੇ ਨੇ, ਦਰਿਆਵਾਂ ਦੀ ਰੇਤ ਜਿਹੜੀ ਆ ਉਹ ਪਾਣੀ ਨੂੰ ਏਦਾਂ ਜਾਪਦਾ ਜਿਵੇਂ ਘੇਰ ਰਹੀ ਹੋਵੇ। ਸੋ ਜਿਹੜੇ ਪਾਣੀ ਦੇ ਸਰੋਤਾਂ ਦਾ ਸੁੱਕਣਾ ਵਾ ਜਾਂ ਪਾਣੀ ਦਾ ਡੂੰਘਾ ਹੋ ਜਾਣਾ ਜਾਂ ਪਾਣੀ ਦਾ ਪ੍ਰਦੂਸ਼ਿਤ ਹੋ ਜਾਣਾ, ਇਹ ਕਿਤੇ ਨਾ ਕਿਤੇ ਮਨੁੱਖ ਦੀ ਜਿਹੜੀ ਕੁਦਰਤ ਨਾਲ ਛੇੜਛਾੜ ਆ, ਉਹਦਾ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ। ਦਰਿਆਵਾਂ ਦੇ ਪਾਣੀਆਂ ਵਿੱਚ ਪੈ ਰਿਹਾ ਸੀਵਰੇਜ ਦਾ ਪਾਣੀ, ਉਹ ਗੰਧਲਾ ਕਰ ਰਿਹਾ ਦਰਿਆਵਾਂ ਦੇ ਪਾਣੀਆਂ ਨੂੰ। ਇਹ ਦਰਿਆਵਾਂ ਦੇ ਪਾਣੀ ਨੂੰ ਜਿਹੜਾ ਖਤਮ ਹੋ ਜਾਣਾ, ਸੋ ਇਹ ਰਾਵੀਆਂ ਤੇ ਬਿਆਸ, ਇਹ ਚਨਾਬ ਤੇ ਜੇਹਲਮ, ਇਹ ਸਤਲੁਜ, ਇਹ ਸਾਡਾ ਇੱਕ ਬਹੁਤ ਵੱਡਾ ਸਰਮਾਇਆ ਸੀ। ਜਿਹੜੇ ਦਰਿਆਵਾਂ ਦੇ ਕਲ-ਕਲ ਕਰਦੇ ਪਾਣੀ ਸੀ, ਉਹ ਮਨੁੱਖ ਦੀ ਰੂਹ ਨੂੰ ਸਕੂਨ ਦਿੰਦੇ ਸੀ। ਉਹ ਸਕੂਨ ਹੁਣ ਮੁੱਕਦਾ ਜਾ ਰਿਹਾ। ਬੇਸ਼ੱਕ ਅਸੀਂ ਟਿਊਬਵੈੱਲਾਂ ਦੇ ਨਾਲ ਬਹੁਤ ਤਰੱਕੀ ਕਰੀ ਜਾ ਰਹੇ ਹਾਂ, ਪਰ ਆਉਣ ਵਾਲੇ ਸਮੇਂ 'ਚ ਜਿਹੜਾ ਪਾਣੀ ਦਾ ਸੰਕਟ ਹੈ, ਉਹ ਸਾਨੂੰ ਵਿਗਿਆਨਕ ਤੌਰ ਤੇ ਵੀ ਭੁਗਤਣਾ ਪੈ ਸਕਦਾ। ਸੋ ਪਾਣੀ ਨੂੰ ਬਚਾਉਣ ਲਈ, ਚਾਹੇ ਉਹ ਸਾਡੇ ਖੂਹ ਸੀ, ਚਾਹੇ ਉਹ ਸਾਡੇ ਟੋਭੇ ਸੀ, ਉਹਦੇ ਨਾਲ ਸਾਡੇ ਪਾਣੀ ਦੇ ਸਰੋਤਾਂ ਦਾ ਜਿਹੜਾ ਸੁੱਕ ਜਾਣਾ ਤੇ ਮੁੱਕ ਜਾਣਾ, ਉਹ ਸਾਡੇ ਵਾਸਤੇ ਔਰ ਪੂਰੀ ਮਨੁੱਖਤਾ ਵਾਸਤੇ ਬੜਾ ਦੁਖਦਾਈ ਹੋਏਗਾ। ਸੋ ਸਾਨੂੰ ਹੰਭਲਾ ਮਾਰਨ ਦੀ ਲੋੜ ਹੈ ਕਿ ਅਸੀਂ ਪਾਣੀ ਦੀ ਸੰਭਾਲ ਕਰੀਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।